ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਚਾਹ ਪਾਣੀ ਦੀ ਤਿਆਰੀ ਹੋਣ ਡਈ ਹੈ ਤੇ ਮੈਂ ਚੱਲਿਆ ਪਲਾਟ 'ਚ। ਮਿਸਤਰੀ ਆ ਗਏ ਹੋਣੇ ਆ। ਠੀਕ ਆ,
ਜਲਦੀ ਆਇਓ।
ਓਕੇ। ਪਹੁੰਚ ਗਏ ਅਸੀਂ ਘਰ, ਮਿਸਤਰੀ ਨਹੀਂ ਆਏ। ਚਲੋ, ਤਕਰੀਬਨ ਪਲਸਤਰ ਤੇ ਉਹਨਾਂ ਨੇ ਡਰਾਇੰਗ ਰੂਮ ਅਜੇ ਹੋਣ ਡਿਆ ਪਲਸਤਰ ਵੈਸੇ, ਤੇ ਇੱਧਰੋਂ ਕਰ ਛੱਡਿਆ ਉਹਨਾਂ ਨੇ। ਆਹ ਦੁਆਰ ਬਾਕੀ ਹੈ ਜੀ, ਬਾਕੀ ਤਾਰਾਂ ਸ਼ਾਰਾਂ ਲੱਗਣ ਵਾਲੀਆਂ ਪਈਆਂ ਅਜੇ ਕਾਫੀ। ਰਸੋਈ ਵੀ ਪਈ ਹੈ ਜੇ ਪਲਸਤਰ ਹੋਣ ਵਾਲੀ ਇੱਧਰਲੀ ਸਾਈਡ ਤੋਂ। ਬਾਕੀ ਫਿਰ ਬਾਹਰ ਆ ਜਾਣਗੇ, ਬਾਹਰ ਕਰ ਦੇਣਗੇ ਆਣ ਕੇ। ਦੇਖ ਲਾਂਗੇ ਜਿੰਨਾ ਹੋਏਗਾ, ਬਾਕੀ ਹੋ ਸਕੇਗਾ ਠੀਕ, ਬਾਕੀ ਨਹੀਂ ਤੇ ਬੰਦ ਕਰਵਾ ਦਾਂਗੇ। ਮਤਲਬ ਇਹ ਵਾ ਕਿ ਆਹ ਕਰਾ ਦਾਂਗੇ ਫਰੰਟ ਤੇ ਬਾਕੀ ਰਹਿਣ ਦਾਂਗੇ ਫਿਲਹਾਲ। ਅਜੇ ਤਾਂ ਜ਼ੋਰ ਹੋ ਗਿਆ ਹੁਣ ਬਾਹਲਾ ਹੀ। ਲੈ ਵੀ ਮੈਂ ਮਿਸਤਰੀ ਨੂੰ ਚਾਹ ਵੀ ਦੇ ਆਇਆ ਤੇ ਅਜੇ ਤੱਕ ਬੈਠੇ, ਇਹਨਾਂ ਨੇ ਕੋਈ ਚਾਹ ਪਾਣੀ ਕੁਛ ਨਹੀਂ ਪੀਤਾ ਵੇਲਾ।
ਹਾਂਜੀ।
ਚਾਹ ਪਾਣੀ ਕੁਛ ਨਹੀਂ ਪੀਤਾ ਇਹਨਾਂ ਨੇ ਵੇਲਾ।
ਤੁਸੀਂ ਪੱਗੜ ਬੰਨੇ ਆ।
ਕੀ ਕਰਨ ਲਈ ਯਾਰ?
ਚੱਲ ਕੱਟਤਾ ਮੈਂ। ਹਾਂਜੀ, ਸੂਰਜ ਗ੍ਰਹਿਣ ਲੱਗਾ, ਆਪਣਾ ਧਿਆਨ ਰੱਖਣਾ ਚੰਗਾ ਤੁਸੀਂ ਖਾਸ ਕਰਕੇ।
ਠੀਕ ਆ।
ਤੇ ਤੂੰ ਤੇ ਖਾ ਪੀ।
ਨਹੀਂ, ਮੈਨੂੰ ਕੋ ਲਿਆ ਕੇ ਦੇਣਗੇ ਤਾਂ ਹੀ ਆ ਭਰਾ, ਚਾਹ ਪਾਣੀ ਕੋ ਲਿਆ ਦੋ।
ਉਹ ਵਿਚਾਰਾ ਤਾਂ ਨੀ ਕੁਝ ਖਾਣ ਪੀਣ ਡਿਆ ਕਿ ਚੱਲ ਇਹਨਾਂ ਵਾਸਤੇ ਤੇ ਗ੍ਰਹਿ ਹੈ ਹੀ ਹੈ ਨਾਲ ਚਲੋ।
ਕਹਿੰਦੇ ਚਾਹ ਲਿਆ ਦੇ।
ਨਾਲ ਮੈਂ ਵੀ ਫਾਇਲ ਲੱਗ ਜਾ। ਬੱਲੇ ਤੇਰੇ, ਵੱਡੀ ਸਿਆਣੀ ਆ। ਮੈਂ ਯਾਰ ਕੋਈ ਕੰਮ ਲੱਗਾ ਸੀ ਕਰਨ।
ਇਹਨੂੰ ਆਂਦੇ ਪਿਆਰ, ਜਿਹੜਾ ਸਾਡੇ ਵਾਸਤੇ ਭੁੱਖ ਹੜਤਾਲ ਕਰੇ।
ਮੈਂ
ਹਾਂਜੀ, ਚਲੇ ਜੀ।
ਹੋਰ ਚੱਲੀਏ ਯਾਰ, ਬਹੁਤ ਦਿਨ ਹੋ ਗਏ ਮੈਨੂੰ ਆਇਆ ਨੂੰ, 15-20 ਦਿਨ ਹੋ ਗਏ।
ਮੈਂ ਵੀ ਦੀਪ ਚੱਲ, ਮੈਂ ਰਾਤੀ ਆਇਆ ਹੀ ਅਜੇ।
ਚਲੋ ਠੀਕ ਹੈ ਜੀ, ਚੰਗਾ ਜੀ ਸਾਹਿਬ ਜੀ, ਓਕੇ ਜੀ।
ਚੱਲ ਧਿਆਨ ਨਾਲ ਜਾਈਂ।
ਅੱਜ ਗ੍ਰਹਿ ਦਿਨ।
ਚਲੋ ਇਦਾਂ ਹੀ ਆ, ਜੋ ਹੈ ਕਰਨਾ ਹੀ ਪੈਣਾ।
ਚਲੋ ਠੀਕ ਹੈ ਮਹਾਰਾਜ, ਗੱਡੀ ਮੈਨੂੰ ਆਵਾਜ਼ ਦੇਣੀ, ਕੋਈ ਹੋਕਾ ਦੇਣਾ ਕੋਈ ਦਰਵਾਜ਼ੇ ਦਰਜੇ ਬੰਦ ਆ।
ਆਹ ਮਾੜੀ ਬੈਲ ਮਾਰਨੀ ਪੈਣੀ, ਬੈਲ ਮਾਰ ਲਈ।
ਕੋਈ ਨਹੀਂ ਮਾਰ।
ਤੁਸੀਂ ਘੁੰਮੋ ਫਿਰ, ਬਹਿਣਾ ਨਹੀਂਗਾ। ਇੱਧਰ ਨੂੰ ਐ ਨੂੰ ਬਸ, ਇੰਨੇ ਕਮਰੇ 'ਚ ਹੀ ਬਸ, ਐਨੂੰ ਚੱਲ ਜਾਓ, ਐਨੂੰ ਚੱਲ ਜਾਓ, ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ, ਬਸ ਠੀਕ ਆ।
ਤੁਸੀਂ ਮੋਬਾਈਲ ਬੰਦ ਕਰ
ਲਓ ਜੀ, ਮੰਮੀ ਜੀ ਅਜੇ ਇੱਥੇ ਹੀ ਆ, ਇਹ ਜਾਣਗੇ ਕੱਲ ਨੂੰ, ਹਨਾ। ਤੁਸੀਂ ਬਹਿ ਗਏ ਜੀ?
ਹਾਂਜੀ।
ਇੱਧਰ ਮੰਮੀ ਕੱਢ ਰਹੀ ਹੈ ਅਨਾਰਾਂ ਦੇ ਦਾਣੇ।
ਮੰਮੀ ਨੇ ਆਖਿਆ ਚੱਲ ਕੱਢ ਦੋ, ਅਨਾਰ ਪਏ ਸੀ ਏਦਾਂ ਕਿੰਨੇ ਦਿਨ ਹੋ ਗਏ ਲਿਆਂਦੇ ਤੇ ਮੈਂ ਖਾਂਦੀ ਨੀ, ਅਣਗਹਿਲੀ ਕਰ ਲੈਂਦੀ, ਤੇ ਮੰਮੀ ਕਹਿੰਦੇ ਬੈਠੇ ਬੈਠੇ ਕੱਢ ਦਿੰਦੀ ਆ।
ਬਿਲਕੁਲ। 3 ਘੰਟੇ 4 ਘੰਟੇ ਦਾ ਲੱਗਾ ਨਾ ਗ੍ਰਹਿਣ।
ਹਮ।
ਬਾਕੀ ਚਲੋ ਇਹ ਵੀ ਤੁਸੀਂ ਸਾਰੇ ਜਣੇ ਇਹ ਵੀ ਜ਼ਰੂਰ ਦੱਸਿਓ ਮੇਰੀਆਂ ਭੈਣਾਂ ਕਿ 8 ਅਪ੍ਰੈਲ ਨੂੰ ਵੀ ਸੁਣਿਆ ਹੀ ਆ, ਮਤਲਬ YouTube ਤੇ ਮੈਂ ਦੇਖਿਆ ਕਿ ਗ੍ਰਹਿਣ ਲੱਗਣਾ ਆ, ਤੇ ਉਹ ਇਹ ਦੱਸ ਦਿਓ ਕਿ ਰਾਤ ਦਾ ਲੱਗਣਾ ਉਸ ਦਿਨ ਕਿ ਜਾਂ ਦਿਨ ਦਾ ਲੱਗਣਾ ਆ।
10:30।
ਜ਼ਰੂਰ ਦੱਸਿਓ ਕਮੈਂਟਾਂ ਵਿੱਚ 8 ਅਪ੍ਰੈਲ ਨੂੰ।
ਹੁਣ ਵੀ ਟਾਈਮ 11:30 ਦਾ ਹੋਇਆ ਪਿਆ ਅਜੇ, 10:30 ਲੱਗਾ ਸੀ ਤੇ ਹੁਣ 3 ਵਜੇ ਤੱਕ ਕਹਿੰਦੇ ਰਹਿਣਾ ਗ੍ਰਹਿਣ। ਚਲੋ ਲਓ ਜੀ, ਹੁਣੇ ਮੁੱਕਾ ਗ੍ਰਹਿਣ, 3:02 ਤੇ ਸਮਾਪਤੀ ਸੀ। ਕਿੰਨੂੰ ਚਾਹੀ ਸਵੇਰ ਦੀ ਬੈਠੀ ਆ। ਹਾਂ, ਧੰਨਵਾਦ। ਆ ਰੰਗ ਰੁੰਗ ਵੀ ਲਾਇਆ, ਥੋੜ੍ਹੀ ਬਹੁਤ ਹੋਲੀ ਵੀ ਖੇਡੀ, ਰੰਗ ਰੁੰਗ ਲਾ ਕੇ ਝਾੜ ਵੀ ਲਿਆ। ਮੇਰੇ ਵੀ ਲਾ ਤਾ ਕਿੰਨੇ ਰੰਗ ਵਏ ਹੁਣ। ਬਾਕੀ ਆ ਰੰਗ ਪਿਆ, ਆਪਾਂ ਬਾਅਦ ਚ ਖੇਡਾਂਗੇ। ਹੁਣ ਮੈਂ ਚੱਲਿਆ ਵਾਂ ਚਾਹ ਲੈ ਕੇ ਮਿਸਤਰੀਆਂ ਦੇ ਨਾਲੇ ਕੰਮ ਜਿਹਾ ਦੇਖਣ ਜਾਣਾ ਸੀ। ਚਾਹ ਦੇਖਦੇ ਹਾਂ, ਚਾਹ ਉੱਥੋਂ ਮੁੱਲ ਲੈ ਜਾਂਗੇ ਉਹਨਾਂ ਵਾਸਤੇ। ਤੇ ਕੰਮ ਕਿੱਦਾਂ ਆਰਡਰ ਜਿਹਾ ਬੁੱਕ ਕਰਨਾ ਸੀ, ਉੱਥੇ ਚੱਲਿਆ। ਚਾਹ ਪੀ ਲਈਏ ਫਿਰ? ਚਲੋ ਅਸੀਂ ਪੀ ਲਈਏ ਕੋਈ ਚਾਹ, ਸਵੇਰ ਦਾ ਖਾਧਾ ਪੀਤਾ ਨਹੀਂ ਕੋਈ। ਚਲੋ ਕਰੀਏ।
FM ਚੱਲਣ ਦੋ।
ਰਹਿਣ ਦੇ ਫਿਰ।
ਬਸ ਆਪਾਂ FM ਲਾਇਆ ਅੱਜ ਅਸੀਂ।
ਲਓ ਜੀ, FM ਚੱਲਣ ਡਿਆ ਤੇ ਅਸੀਂ ਘਰੋਂ ਘਰੋਂ ਲੈ ਕੇ ਆਏ ਕਰਨ ਦਾ ਇੱਕ ਦੋ ਡਰੈਸਾਂ ਲੈ ਕੇ ਆਏ, ਹੌਸਪੀਟਲ ਜਾਣਾ ਥੋੜਾ ਜਿਹਾ, ਕਿਰਨ ਦੀ ਸਿਹਤ ਠੀਕ ਨਹੀਂ ਗੀ ਤੇ ਨਾਲ ਦੀਪ ਵਿਚਾਰਾ ਗੱਡੀ ਚਲਾਉਣ ਡਿਆ ਅੱਜ। ਰਾਤ ਦੇ ਹੌਸਪੀਟਲ ਹੀ ਆ ਵੈਸੇ ਤੇ ਹੁਣ ਚਲੋ ਕੋਈ ਨਹੀਂ, ਮਿਲਦੇ ਫਿਰ ਤੁਹਾਨੂੰ ਜਾ ਕੇ। ਉਧਰ ਮਿਸਤਰੀਆਂ ਦੀ ਚਾਹ ਵੀ ਲੈ ਕੇ ਜਾਣੀ ਹੈ, ਚਾਹ ਸਵੇਰੇ ਨਾ ਪਹਿਲਾਂ ਚਾਹ ਦੇ ਆਈਏ, ਫਿਰ ਬਾਅਦ ਚ ਮੈਂ ਹੌਸਪੀਟਲ ਜਾਣਾ। ਕਿਰਨ ਉੱਥੇ ਹੀ ਆ ਵੈਸੇ। ਲੈ ਵੀ 5-10 ਮਿੰਟ ਘਰੇ ਆਏ, ਮੈਂ ਕਿਹਾ ਚੱਲ ਇਹਨੂੰ ਲਾ ਜਾਂਦੇ, ਨਾਲੇ ਆ ਥੋੜਾ ਜਿਹਾ ਸਮਾਨ ਲਿਆ ਘਰੋਂ, ਹੋ ਕੇ ਜਾਂਦੇ ਆ। ਲਓ ਜੀ, ਹੌਸਪੀਟਲ ਤੋਂ ਅਸੀਂ ਆ ਗਏ ਆ ਘਰ ਤੇ ਟਾਈਮ ਕਾਫੀ ਲੱਗ ਗਿਆ। ਸ਼ਾਮੀ ਆਪਾਂ ਫਿਰ ਜਾਣਾ ਵਾ। ਤੇ ਹਾਂਜੀ, ਕਿਵੇਂ ਹੁਣ?
ਠੀਕ, ਵਧੀਆ।
ਲੈ ਰੁਪਈਆ ਸੁੱਖ ਨਾਲ 1000 ਲੱਗ ਗਿਆ, 2000।
ਲੈ ਵੀ ਹੁਣ
ਹੁਣ ਬੰਦਾ ਹੁਣ ਵੀ ਨਾ ਠੀਕ ਹੋਵੇ ਤੇ ਕਦੋਂ ਠੀਕ ਹੋਣਾ?
ਅੱਖਾਂ ਅਜੇ ਵੀ ਇਦਾਂ ਦੀਆਂ ਥੋੜ੍ਹੀਆਂ ਨਿੱਕੀਆਂ ਨਿੱਕੀਆਂ ਹੋ ਗਈਆਂ ਅੱਖਾਂ, ਵੇਖ ਲਾ ਹੈ ਕਿ ਨਹੀਂ?
ਅੱਖਾਂ ਵਿੱਚ ਵੰਡੀਆਂ।
ਟੈਨਸ਼ਨਾਂ ਮੰਨਦੀਆਂ।
ਨਹੀਂ ਕੋਈ ਨੀ, ਇਹ ਘਰੋਂ ਘਰੀ ਇਹ ਨਹੀਂ ਮੁੱਕਦੀਆਂ ਵੇਲਾ।
ਉਹ ਕੋਈ ਨਹੀਂ, ਟੈਨਸ਼ਨਾਂ ਜਿਹੜੀਆਂ ਹੁੰਦੀਆਂ, ਗੱਲ ਹੀ ਕੋਈ ਨਹੀਂ ਹੈਗੀ।
ਇਹ ਜ਼ਿੰਦਗੀ, ਤਨਾਅ ਚੜ੍ਹਾਅ ਬਣੇ ਹੈਗੇ ਜ਼ਿੰਦਗੀ।
ਬਿਲਕੁਲ ਬਿਲਕੁਲ। ਹੁਣ ਆਪਾਂ ਚਾਹ ਦੇ ਆਈਏ, ਚਾਹ ਬਣਾ ਕੇ ਘੁੱਟ ਪਲਾਟ ਚੋਂ ਨਾਲੇ, ਤੇ ਫਿਰ ਸ਼ਾਮੀ ਸ਼ਾਮੀ ਫਿਰ ਜਾਣਾ ਪੈਣਾ ਯਾਰ।
ਚਲੋ ਬਣਾਓ ਚਾਹ, ਇਹਨਾਂ ਨੇ ਬਣਾਉਣੀ ਭਾ, ਹੁਣ ਆਈ ਠੀਕ ਜੋ ਹੋ ਗਈ ਹੈ, ਹੁਣ ਇਹਨੂੰ ਕਿਹਾ ਚਾਹ ਬਣਾ।
ਜਿਹੜੀ ਮੈਡੀਸਨ ਦਿੱਤੀ ਖਾ ਲਈ ਹੈ? ਨਾ, ਉਹ ਬਸ ਸਜਾ ਤੇ ਚਾਹ ਰੱਖ ਲਈ ਸਜਾ ਕੇ ਹੁਣ ਫਿਰ।
ਹਾਂਜੀ, ਤੁਹਾਨੂੰ ਮੇਰੀਆਂ ਸਾਰੀਆਂ ਭੈਣਾਂ ਨੂੰ ਪਤਾ ਕਿ ਕੱਲ੍ਹ ਗ੍ਰਹਿਣ ਸੀਗਾ ਤੇ ਕਈ ਕਹਿੰਦੇ ਹੈ ਹੀ ਪੰਜਾਬ ਵਿੱਚ ਤੇ ਕਈ ਕਹਿੰਦੇ ਨਹੀਂ ਹੈਗਾ ਹੀ। ਤੇ ਚਲੋ ਫਿਰ ਵੀ ਖਿਆਲ ਥੋੜ੍ਹਾ ਬਹੁਤ ਰੱਖਣਾ ਚਾਹੀਦਾ ਵਾ। ਬਾਕੀ ਇਹ ਕਿ ਮੈਂ ਵਾਹਿਗੁਰੂ ਦਾ ਜਾਪ ਕਰਦੀ ਰਹੀ, ਨਾਲੇ ਵਿੱਚੋਂ ਥੋੜ੍ਹਾ ਬਹਿ ਜਾਣਾ ਤੇ ਨਾਲੇ ਤੁਰਦੀ ਫਿਰਦੀ ਵਾਹਿਗੁਰੂ ਜੀ ਦਾ ਜਾਪ ਕਰਦੀ ਰਹੀ। ਤੇ ਜੇ ਕੋਈ ਕਿਤੇ ਮੇਰੇ ਕੋਲ ਗਲਤੀ ਹੋ ਗਈ ਹੈ ਤੇ ਮੈਨੂੰ ਜ਼ਰੂਰ ਦੱਸਿਓ ਮੇਰੀਆਂ ਭੈਣਾਂ।
ਹਾਂਜੀ, ਮੈਂ ਮਤਲਬ ਕਿ ਫਿਰਦੀ ਤੁਰਦੀ ਰਹੀ ਹਾਂ, ਵਾਹਿਗੁਰੂ ਜੀ ਦਾ ਜਾਪ ਕੀਤਾ ਆ। ਜੇ ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਤੇ ਮੈਨੂੰ ਜ਼ਰੂਰ ਦੱਸਿਓ ਮੇਰੀਆਂ ਭੈਣਾਂ, ਕਮੈਂਟਾਂ ਵਿੱਚ ਦੱਸ ਦਿਓ। ਮੈਨੂੰ ਤਾਂ ਪਤਾ ਨਹੀਂ ਸੀ ਕਿ ਕੱਲ੍ਹ ਗ੍ਰਹਿਣ ਹੈਗਾ ਆ, ਤੇ ਚਲੋ ਮੇਰੀਆਂ ਕਈ ਭੈਣਾਂ ਨੇ ਕਮੈਂਟ ਕੀਤੇ ਹੋਏ ਤੇ ਅਸੀਂ ਇਹ ਦੱਸਿਆ ਸੀ, ਵਲੋਗ ਵਿੱਚ ਬੋਲਿਆ ਕਿ ਮਤਲਬ ਕੱਲ੍ਹ ਗ੍ਰਹਿਣ ਹੈਗਾ ਕਿ ਜਾਂ ਨਹੀਂ, ਦੱਸਿਓ ਜ਼ਰੂਰ। ਤੇ ਕਈ ਮੇਰੀਆਂ ਭੈਣਾਂ ਨੇ ਦੱਸਿਆ ਵਾ ਕਮੈਂਟਾਂ ਵਿੱਚ ਕਿ ਹੈਗਾ ਆ। ਤੇ ਫਿਰ ਮੈਂ ਸੋਚਿਆ ਕਿ ਚਲੋ ਕਈ ਤੇ ਕਹਿੰਦੇ ਪੰਜਾਬ ਵਿੱਚ ਹੈ ਨਹੀਂ, ਪਰ ਫਿਰ ਵੀ ਚਲੋ ਆਪਣਾ ਖਿਆਲ ਰੱਖਣਾ ਚਾਹੀਦਾ। ਮੈਂ ਪੂਰਾ ਆਪਣਾ ਖਿਆਲ ਰੱਖਿਆ, ਪਾਠ ਕੀਤਾ, ਤੁਰਦੀ ਫਿਰਦੀ ਰਹੀ। ਤੇ ਜੇ ਫਿਰ ਵੀ ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਤੇ ਮੈਨੂੰ ਜ਼ਰੂਰ ਦੱਸਿਓ ਵੀ।
ਇੱਟ ਵਾਲੇ ਦਾ ਫੋਨ ਆ ਗਿਆ ਨਿੱਕੂ ਯਾਰ।
ਮੇਰੀਆਂ ਭੈਣਾਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਗ੍ਰਹਿਣ ਬਾਰੇ ਦੱਸਿਆ ਕਮੈਂਟਾਂ ਵਿੱਚ। ਖਰਾਬ
ਜਾਓ ਨਾ ਖਾਓ ਆ। ਉਹ ਆ ਹੁਣ ਮਟਰ ਗਲੇ ਆ ਜੀ।
ਹੁਣ ਇੰਜੈਕਸ਼ਨ ਚਾਰ ਲਵਾ ਲਏ ਹਨਾ।
ਹਾਂ।
ਹੁਣ ਖੰਘ ਆਉਂਦੀ ਬਹੁਤ,
ਆਹ ਮਟਰਾਂ ਨਾ ਮੁੰਡੀ ਤੈਨੂੰ ਖੰਘ ਕੇ।
ਗਲਾ ਖਰਾਬ ਆ,
ਦਵਾਈ ਲਿਆਂਦੀ ਤੇ ਹੈਗੀ ਆ, ਖਾਓ ਛਕੋ।
ਫਰਕ ਨਹੀਂ ਹੈ।
ਫਰਕ ਹੋਣਾ ਤੈਨੂੰ ਪਤਾ ਖੰਘ ਦਾ ਤੇ ਜ਼ੁਕਾਮ ਦਾ ਥੋੜਾ ਲੇਟ ਹੀ ਪੈਂਦਾ ਵਾ।
ਸ਼ਾਮੀ ਉਹਨੇ ਫਿਰ ਪੈਸੇ ਵਟਾਉਣ ਜਾਣਾ ਸ਼ਾਮੀ ਉਹਨੂੰ ਫੇਰ।
ਡਾਕਟਰ ਕੋ ਉਹਨੇ ਹੁਣ ਮਤਲਬ ਜਿਹੜੇ ਹੁਣ ਵਟਾ ਕੇ ਆਏ ਨਾ, ਉਹ ਖਰਚ ਲੈਣੇ ਡਾਕਟਰ ਸਾਹਿਬ ਨੇ, ਤੇ ਸ਼ਾਮੀ ਫੇਰ ਮੁੜ ਕੇ ਵਟਾਉਣੇ।
ਦੋ ਗਲੂਕੋਜ਼ ਮੈਂ ਫੇਰ ਲਾਉਣੇ ਰਾਤ ਨੂੰ ਸ਼ਾਮੀ।
ਹਾਂ।
ਹੁਣੇ ਜੇ ਅਸੀਂ ਆਏ ਡਾਕਟਰ ਕੋਲ ਤੇ ਉਹਨੇ ਮਿਲ ਕੇ ਆਏ ਤੇ ਉਹਨਾਂ ਨਾਲ ਮੈਂ ਮਤਲਬ ਇੱਦਾਂ ਕਿਹਾ ਖਾਂਸੀ ਹੈ, ਬੁਖਾਰ ਹੈ ਇੱਦਾਂ, ਤੇ ਉਹ ਪਤਾ ਜ਼ਿਆਦਾ ਮਤਲਬ ਇੱਦਾਂ ਸਿਹਤ ਵਿਗੜ ਗਈ ਤੇ ਹੁਣੇ ਦੋ ਡਰਿਪ ਲਗਾ ਕੇ ਆਏ ਆ ਤੇ ਹੁਣ ਫੇਰ ਸ਼ਾਮ ਨੂੰ ਬੁਲਾਇਆ ਡਾਕਟਰ ਨੇ ਕਿ ਡਰਿਪ ਲੱਗਣੀ ਆ, ਨਾਲੇ ਕਹਿੰਦੇ ਐਡਮਿਟ ਕਰਨਾ ਹੈ।
ਐਵੇਂ ਟੈਨਸ਼ਨ ਲੈ ਕੇ ਵਧੀਆ ਆਪਣਾ ਆਪ ਕਰੀ ਜਾਣਾ ਯਾਰ।
ਤੇ ਚਲੋ ਪਰਮਾਤਮਾ ਨਾਲ ਆ, ਹੁਣ ਇੱਦਾਂ ਹੁੰਦਾ ਰਹਿੰਦਾ ਚਲੋ ਜ਼ਿੰਦਗੀ ਦੇ ਵਿੱਚ।
ਆ ਆ ਇਹ ਤੇ ਤੇ ਤੁਸੀਂ ਆਖਣਾ ਇਹਦਾ ਰੋਣ ਨਾਲ ਮੂੰਹ ਆ, ਇਹ ਟੈਨਸ਼ਨ ਲੈਂਦੀ, ਟੈਨਸ਼ਨ ਬੜੀ ਲੈਂਦੀ ਹੈ ਕਿ ਨਹੀਂ?
ਇੱਕ ਬੰਦਾ ਸਾਡਾ ਹੋਰ ਹੈਗਾ, ਉਹ ਬੜੀ ਟੈਨਸ਼ਨ ਲੈਂਦਾ।
ਆ ਸਹੀ ਗੱਲ ਆ।
ਤੈਨੂੰ ਕਿਹਾ ਹੈ ਕਿ ਬਸ ਹੁਣ ਕੂਲ ਰਿਹਾ ਕਰ, ਕੂਲ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣ ਦੀ ਲੋੜ ਹੈਗੀ।
ਹਾਂ।
ਹਾਂਜੀ, ਨਵੇਂ ਘਰ ਦਾ ਕੰਮ ਚੱਲਦਾ ਪਿਆ, ਪਰ ਪਤਾ ਨਹੀਂ ਜਾਣਾ ਕਦੋਂ, ਨਵੇਂ ਘਰ ਪੈਰ ਕਦੋਂ ਪਾਉਣੇ। ਚਲੋ ਉਹ ਵੀ ਪੈਣਗੇ ਪੈਰ ਵੀ ਘਰੇ, ਪਰ ਇਹ ਕਿ ਜਿਹੜੇ ਮਿਸਤਰੀ ਲੱਗੇ ਉਹ ਢਿੱਲੇ ਥੋੜ੍ਹੇ, ਮਿਸਤਰੀ ਬੜੇ ਬਦਲੇ, ਕਦੀ ਕੋਈ ਕਦੀ ਕੋਈ।
ਸਾਰੇ ਪੈਸੇ ਤੇ ਡਾਕਟਰ ਲਈ ਜਾਣ ਡਏ ਹਨਾ,
ਹੁਣ ਪਲਸਤਰ ਹੁੰਦਾ ਪਿਆ ਵਾ।
ਤੇ ਘਰ ਦਾ ਕੰਮ ਤੇ ਆਪੇ ਹੌਲੀ ਕਰਨਾ।
ਤੇ ਮੁੜ ਮੁੜ ਕੇ ਸ਼ਾਮਾਂ ਨੂੰ ਮੁੜ ਕੇ ਮਿਸਤਰੀ ਵਿਚਾਰੇ, ਉਹਨਾਂ ਨੂੰ ਤੁਹਾਨੂੰ ਪਤਾ ਦੇਣੇ ਪੈਂਦੇ ਆ। ਅਜੇ ਮਿਸਤਰੀਆਂ ਦੇ ਨਹੀਂ ਚੁੱਭਦੇ ਵੀ, ਡਾਕਟਰ ਤੇ ਜਿਹੜੇ ਨਹੀਂ ਉਹ ਜ਼ਿਆਦਾ ਚੁੱਭਦੇ।
ਉਹ ਜ਼ਿਆਦਾ ਚਲੋ
ਪਤਾ ਕਿਉਂ? ਇਹ ਟੈਨਸ਼ਨਾਂ ਕਰਕੇ ਐਵੇਂ ਨਜਾਇਜ਼ ਜਿਹੜੇ ਲੱਗ ਜਾਣੇ ਨਾ, ਇਹ ਚੀਜ਼ਾਂ ਬੜੀਆਂ ਚੁੱਭਦੀਆਂ ਕਿ ਨਹੀਂ? ਹਾਂ, ਕੋਈ ਗੱਲ ਨਹੀਂ, ਹੌਲੀ।
ਰਾਤ ਦੇ ਪਾਏ ਆਏ ਆ, ਰਾਤ ਰਾਤ ਉੱਥੇ ਰਹੇ ਵੇਖ ਲਾ ਸਾਰੀ ਰਾਤ, ਹੁਣ ਆਏ ਆ, ਹੁਣ ਫਿਰ ਸ਼ਾਮੀ ਜਾਣਾ ਵਾ। ਚਲੋ ਕੋਈ ਨਹੀਂ, ਬਾਕੀ ਇਹ ਵਾ ਕਿ
ਹੁਣ ਤੇ ਤੁਸੀਂ ਜਾਣਾ, ਹੁਣ ਨਹੀਂ ਮੈਂ ਜਾਣਾ ਯਾਰ। ਬੜਾ ਸਤਾਵੜੇ, ਦਵਾਈ ਬੜੀ ਚੜ੍ਹਦੀ ਨਸਾਂ ਨੂੰ ਮੁੜ ਕੇ ਉੱਥੇ ਚੱਕਰ ਆਉਣ ਡਿਆ, ਦਵਾਈਆਂ ਦੀ ਸਮੈਲ ਬੜੀ ਭੈੜੀ ਹੈ।
ਉੱਥੇ ਤੁਸੀਂ ਕਹਿਣਾ ਉੱਥੋਂ ਤੁਸੀਂ ਸਾਰਿਆਂ ਨੇ ਕਹਿਣਾ ਉੱਥੇ ਦੇ ਵਲੋਗ ਬਣਾਇਆ ਨਹੀਂ। ਤੁਹਾਨੂੰ ਪਤਾ ਫਿਰ ਜਦੋਂ ਬੰਦੇ ਦੀ ਸਿਹਤ ਨਹੀਂ ਠੀਕ ਹੁੰਦੀ, ਕਿਸੇ ਨੂੰ ਵੀ ਕੁਛ ਚੰਗਾ ਜਿਹਾ ਨਹੀਂ ਲੱਗਦਾ। ਜਿਹੜੇ ਵੀ
ਹੁਣ ਏਦਾਂ ਕਰਾਂਗੇ, ਇੱਧਰੋਂ ਮੰਮੀ ਨੂੰ ਨਾਲ ਲੈ ਜਾਂਗੇ ਨਾ ਹੁਣ ਸ਼ਾਮੀ,
ਇੱਦਾਂ ਕਰਾਂਗੇ।
ਕੋਈ ਨਹੀਂ।
ਤੇ ਫਿਰ ਇਸ ਕਰਕੇ ਤਾਂ ਤੁਹਾਨੂੰ ਪਤਾ ਵਲੋਗਿੰਗ ਨਹੀਂ ਕੀਤੀ ਜਾਂਦੀ।
ਉਹ ਤੇ ਵੀ ਬੰਦਾ ਵਲੌਗ ਥੋੜੀ ਬਣਾਉਂਦਾ, ਕੋਈ ਬੰਦਾ ਮੰਨ ਲਾ ਬਿਮਾਰ ਹੋਏ ਕਿ ਨਹੀਂ?
ਨਹੀਂ ਲੱਗੀਦਾ ਵੀ।
ਹਾਂ।
ਬਾਕੀ ਇਹ ਕਿ ਚਲੋ।
ਬਾਕੀ ਇਹ ਆ ਵੀ ਤੁਸੀਂ ਕਹਿਣਾ ਤੂੰ ਤੇ ਬਣਾਉਂਦਾ, ਮੈਂ ਬਣਾਉਂਦਾ, ਪਰ ਭਾਜੀ ਥੋੜਾ ਜਿਹਾ ਤੁਹਾਨੂੰ ਪਤਾ ਉਹ ਨਹੀਂ, ਉਹ ਵਲੋਗਾਂ ਵਲੋਗਾਂ ਦੇ ਚੱਕਰਾਂ 'ਚ ਸਾਈਡ ਤੇ ਹੋ ਜਾਂਦੇ ਨੇ। ਬਾਈ ਚਾਂਸ ਮਹਾਰਾਜ ਮਿਹਰ ਰੱਖੇ, ਕੋਈ ਵੀ ਜਿੱਦਾਂ ਜੀ ਨਾ ਠੀਕ ਹੋਵੇ ਤੇ ਉਹ ਨਹੀਂ ਬਣਾਉਂਦੇ ਬਣਾਉਂਦੇ, ਉਹ ਕਹਿੰਦੇ ਨਹੀਂ, ਪਹਿਲਾਂ ਜੀ ਸਾਡਾ ਤੰਦਰੁਸਤ ਹੋ ਜੇ, ਕਿ ਨਹੀਂ ਭਾਈ? ਲੈ ਵੇਖ ਲੈ, ਤੂੰ ਚਾਹ ਨਹੀਂ ਨਾ ਬਣਾਈ, ਤੂੰ ਟੈਨਸ਼ਨ ਲੈਣ ਡਈ ਆ ਨਵੇਂ ਘਰ ਦੀ, ਤੇ ਉਧਰ ਵੇਖ ਲੈ ਮੰਮੀ ਨੇ ਚਾਹ ਬਣਾਤੀ ਕਿ ਨਹੀਂ?
ਆ ਸੂੰ ਸੂੰ ਬੜੀ ਕਰਦੀ ਰਹਿੰਦੀ ਆ।
ਹਾਂ। ਬਰਥਡੇ ਬੁੱਡੇ ਮੈਂ ਮਨਾਇਆ ਨੂੰ, ਐਨੀਵਰਸਰੀ ਮਨਾਇਆ ਨੂੰ ਕਿੰਨੇ ਦਿਨ ਹੋ ਗਏ ਆ, ਤੇ ਆਹ ਸਾਨੂੰ ਉਹਨਾਂ ਨੇ ਹੁਣ ਗਿਫਟ ਕਰਤਾ ਵੀ ਆ ਪੱਕੀ ਲੱਗੀ ਰਹਿਣੀ ਸਾਡੇ।
ਸਹੀ ਗੱਲ। ਉਹ ਜੇ ਅੱਗੇ ਮੈਂ ਗਿਆ ਸੀ ਵਲੌਗ ਤੇ ਛਤਰੀਆਂ ਹਰਗੁਣ ਨੂੰ ਦੇ ਦਿਓ ਕਿ ਬਾਰਿਸ਼ ਬੁਰਸ਼ ਦੇ ਵਿੱਚ ਕੰਮ ਆਉਣਗੇ।
ਹਰਗੁਣ ਨੇ ਲਾ ਦੇਣੀਆਂ ਉੱਤੋਂ ਜਿਹੜੀਆਂ ਲੱਗੀਆਂ ਨੇ।
ਪੱਕਾ ਦੇਤਾ ਉਹਨਾਂ ਨੇ?
ਆਹ ਪੱਕਾ ਦੇਤਾ ਸੀ ਕਿ ਦੇਤਾ ਪੱਕਾ, ਮੈਂ ਤਾਂ ਹੱਸਣ ਡਿਆ ਤੇ ਮੰਮੀ ਕਿੰਨੀ ਖੁਸ਼ ਹੋਈ ਹੈਂ।
ਮੈਂ ਪੱਕਾ ਦੇਤਾ।
ਇਹ ਦੁਪੱਟੇ ਹੀ ਹੈ ਕਿ ਹੋਰ ਕੀ, ਇੱਕ ਹਿਸਾਬ ਦੇ ਮੰਨ ਲਓ ਲੈਂਥ ਜ਼ਿਆਦਾ ਆ। ਚੁੰਨੀਆਂ ਜਿਹੀਆਂ ਹੀ ਕਿ ਮੰਨ ਲਓ ਲੈਂਥ ਜ਼ਿਆਦਾ ਆ, ਬਸ ਫਰਕ ਇਹ ਆ। ਤੇ ਇਹ ਥੋੜੀਆਂ ਡਾਰਕ ਆ, ਫਰਕ ਇਹ ਆ। ਹਾਂ, ਵੈਸੇ ਵੇਲੇ ਕੀ ਚੀਜ਼ ਆ ਨਾ ਡੈਕੋਰੇਸ਼ਨ।
ਵਧੀਆ ਬਣਿਆ। ਇਹ ਤਾਂ ਬੰਦਾ ਹੁਣ ਸਿੱਖ ਵੀ ਆਪ ਵੀ ਕਰ ਸਕਦਾ ਯਾਰ, ਹਨਾ।
ਪਰ ਇਹ ਭਾਜੀ ਇਹ ਲੋਹੇ ਦੇ ਐਂਗਲ ਉਂਗਲ ਨਹੀਂ ਨਾ ਆਪਣੇ ਕੋਲ ਹੈਗੇ, ਜਿੱਦਾਂ ਉਹ ਪਿੱਛੇ ਇਹਨੇ ਲੋਹੇ ਦੇ ਐਂਗਲ ਜਿਹੜੇ ਲਾਏ ਆ, ਉਹ ਨਹੀਂ ਨਾ ਆਪਣੇ ਕੋਲ ਹੈਗੇ।
ਸਹੀ ਗੱਲ।
ਉਹ ਨਹੀਂ ਹੈਗੇ। ਐਰਕਾ ਮੈਂ ਕਿਹਾ ਵੀ ਚੱਲ ਸੰਦੀਪ ਕਹਿੰਦੀ ਕੋਈ ਯੂਨੀਕ ਜਿਹੀ ਚੀਜ਼ ਕਰਵਾਓ ਯਾਰ, ਫਿਰ ਐਰਕਾ ਆਹ ਵਾਲੀ ਕਰਾ ਲਈ, ਨਹੀਂ ਤੇ ਗੁਬਾਰਿਆਂ ਵਾਲੀ ਤਾਂ ਹਰ ਵਾਰੀ ਕਰਾਈ ਦੀ ਹੈ।
ਉਹ ਆਪ ਹੀ ਕਰ।
ਉਹ ਸੇਮ ਹੀ ਹੁੰਦੀ, ਨਾਲੇ ਉਹ ਆਪ ਕਰ ਲਈਦੀ ਹੁਣ, ਤੇ ਇਹ ਥੋੜੀ ਠੀਕ ਆ ਵੀ।
ਇਹ ਵਧੀਆ ਲੱਗਦਾ। ਇਹਨਾਂ ਫੁੱਲ ਜਿਹਾ ਰੱਖ ਲੈ, ਬਾਕੀ ਭਾਵੇਂ ਇਹਨਾਂ ਲੈ ਜਾ ਭਾਵੇਂ। ਨਹੀਂ, ਫੁੱਲ ਫਾਲ ਵਧੀਆ ਲੱਗਦੇ ਆ।
ਫੁੱਲ ਵਾ 40 ਰੁਪਈਆਂ ਦਾ ਇੱਕ ਫੁੱਲ ਜੇ ਕਹਿੰਦਾ ਮੈਨੂੰ, ਉਹ ਕਹਿੰਦਾ ਸੀ।
ਖੜਨਾ ਹੁਣ?
ਹਾਂ, ਖੜਨਾ, ਕਹਿੰਦਾ 40 ਰੁਪਏ ਦਾ ਫੁੱਲ ਹੀ ਇੱਕ। ਮੈਂ ਨਹੀਂ ਭਰਾ, ਹੈਂ?
ਇੱਕ ਦਿਨ ਦਾ ਕਿੰਨਾ ਕਿਰਾਇਆ ਪੈਣ ਡਿਆ? ਇੱਕ ਦਿਨ ਦਾ ਕਿਰਾਇਆ ਕਿੰਨਾ?
ਇਹ ਯਾਰ ਬੰਦਾ ਚੰਗਾ, ਚਲੋ ਆਪਣਾ ਹੀ ਆ, ਵੇਖੋ ਕੀ ਕੀ ਲਾਉਂਦਾ ਆ। ਉਦਾਂ ਤੇ ਚਲੋ ਸਾਨੂੰ ਤੇ ਠੀਕ ਹੀ ਲਾਊਗਾ।
ਇੱਕ ਦਿਨ ਦਾ 50 ਤੇ ਹੋਊ।
ਨਹੀਂ, ਆਪਾਂ ਨੂੰ ਤੇ ਇੰਨੇ ਕੁ ਲਾ ਦੂਗਾ, ਉਦਾਂ ਜ਼ਿਆਦਾ ਹੋਣਾ ਵਾ।
ਅੱਛਾ।
ਆਪਾਂ ਨੂੰ ਲਾ ਦੂਗਾ ਇੰਨਾ ਕੁ, ਇੰਨਾ ਕੁ ਲਾਊਗਾ ਆਪਾਂ। ਮੈਨੂੰ ਡੈਡੀ ਜੀ ਦਾ ਫੋਨ ਆਇਆ ਸੀਗਾ ਹੁਣੇ ਅਜੇ, ਤੇ ਉਹ ਡੈਡੀ ਹੁਣਾਂ ਦਾ ਕਦੇ ਪਰਸ ਹੀ ਉੱਥੇ ਕਿਸੇ ਨੇ ਕੱਢ ਕੁੱਢ ਲਿਆ, ਉਹ ਪਤਾ ਨਹੀਂ ਲੱਗਾ ਯਾਰ, ਉਹ ਵੀ ਬੜਾ ਨੁਕਸਾਨ ਜਿਹਾ ਹੋ ਗਿਆ ਐਵੇਂ ਹੀ ਯਾਰ। ਕੋਈ ਨਹੀਂ ਯਾਰ, ਬਾਕੀ ਚਲੋ ਕੋਈ ਗੱਲ ਨਹੀਂ, ਫਿਰ ਮਨ ਨੂੰ ਦਿਲਾਸਾ ਦੇ ਦਈਦਾ ਵੀ ਕਿਸੇ ਨੂੰ ਲੋੜ ਹੋਊਗੀ ਵੀ ਨਿਕਲ ਗਿਆ, ਨਿਕਲ ਗਿਆ, ਕਿ ਨਹੀਂ ਭਾਜੀ? ਕਿਸੇ ਵਾਲੀ ਨੇ ਲਾਉਣਾ ਹੋਊਗਾ, ਚਿੱਟਾ ਚੁੱਟਾ ਲਾਉਣਾ ਹੋਊਗਾ ਕਿਸੇ ਨੇ।
ਦੇਣੇ, ਕੀ ਆਂਹਦੇ, ਦੇਣੇ ਦਵਾਉਣੇ ਹੁੰਦੇ ਕਿਸੇ ਦੇ।
ਆ ਲੈਣਾ ਦੇਣਾ ਹੁੰਦਾ ਕੋਈ ਕਿ।
ਦੇਣੇ ਦਵਾਉਣੇ ਹੁੰਦੇ ਯਾਰ।
ਹਾਂ, ਇਹ ਗੱਲ ਹੈ।
ਸਾਡੇ ਕਾਰਡ ਕੂਡ ਦੇ ਦਿੰਦਾ ਨਾ, ਪੈਨ ਕਾਰਡ, ਆਧਾਰ ਕਾਰਡ।
ਇਹ ਤੇ ਇੱਕ ਲਾਇਸੈਂਸ।
ਲਾਇਸੈਂਸ ਫਿਰ।
ਹਾਂ, ਚਲੋ ਕੋਈ ਗੱਲ ਨਹੀਂ, ਹੁਣ ਆਪੇ ਲਾਈਟਾਂ ਲਾਈਆਂ, ਤੁਸੀਂ ਦੱਸ ਲਾਈਆਂ ਏ। ਭਾਜੀ ਕਹਿੰਦੇ ਲੈ ਲਾਈਟ ਬੜੀ ਹੋ ਗਈ, ਲਾਈਟ ਸਗੋਂ ਯਾਰ ਘਟ ਗਈ ਆ। ਇਹ ਲਾਈਟਾਂ ਜਿਹੜੀਆਂ ਨੇ, ਇਹ ਸੱਚੀ ਗੱਲ ਹੈ ਭਾਜੀ, ਕਹਿੰਦੇ ਕੁਝ ਸਮੇਂ ਬਾਅਦ ਥੋੜੀ ਲਾਈਟ ਦਾ ਫਰਕ ਪੈ ਜਾਂਦਾ ਵਾ।
ਪੈ ਜਾਂਦਾ, ਪੈ ਜਾਂਦਾ।
ਬੜਾ ਫਰਕ ਪੈ ਗਿਆ ਯਾਰ, ਬਹੁਤ ਡਿਮ ਹੋ ਗਈਆਂ। ਨਹੀਂ ਤੇ ਪਹਿਲਾਂ ਪਤਾ ਕਿੰਨੀ ਲਾਈਟ ਹੁੰਦੀ ਸੀ ਇਹਨਾਂ ਦੀ? ਬੜੀ ਲਾਈਟ ਹੁੰਦੀ ਸੀਗੀ, ਹੁਣ ਨਹੀਂ ਹੈਗੀ ਵੀ। ਹੁਣ ਸੋ ਚੇਂਜ ਕਰਾਉਣੀਆਂ ਵਾ।
ਫਲਕਸ ਨੂੰ ਵੇਖ ਲਾ, ਕੋਈ ਫਰਕ ਨਹੀਂ। ਚਲੋ ਠੀਕ ਜੀ, ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵਲੌਗ 'ਚ। ਬਾਏ।
ਸਤਿ ਸ੍ਰੀ ਅਕਾਲ, ਬਾਏ।